ਹੈਲੋ, ਕੈਸੇ ਹੋ? Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਰਾਜੀ ਖੁਸ਼ੀ ਹੋਵੋਗੇ। ਮੇਰੀਆਂ ਵੀਡੀਓ ਪਿਛਲੀਆਂ ਬਹੁਤ ਪਸੰਦ ਕੀਤੀਆਂ, ਉਸ ਦੇ ਵੀ ਲਈ ਧੰਨਵਾਦ। ਲਓ, ਮੈਂ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਈ ਹਾਂ। ਥੋੜ੍ਹੀਆਂ ਜਿਹੀਆਂ ਤੁਹਾਨੂੰ ਬੋਲੀਆਂ ਸੁਣਾਉਂਦੀ ਹਾਂ, ਜੇ ਉਹ ਦੇਸੀ ਬੋਲੀਆਂ ਪੁਰਾਣੀਆਂ ਉਹ ਸੁਣਾਉਂਦੀ ਹਾਂ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਨੀ ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ, ਨੀ ਅੱਜ ਗਿੱਧੇ ਵਿੱਚ ਭੜਥੂ ਪਾਉਣਗੀਆਂ। ਇਹ ਲੰਮੀਆਂ ਬੋਲੀਆਂ ਤੁਹਾਨੂੰ ਸੁਣਾ ਰਹੀ ਹਾਂ ਮੈਂ, ਛੋਟੀਆਂ ਛੋਟੀਆਂ ਬੋਲੀਆਂ ਨਹੀਂ ਹੈ। ਪੰਜਾਬ ਦੇਸ਼ ਦੀਆਂ ਕੁੜੀਆਂ ਦੇਖ ਲਓ, ਪੰਜਾਬ ਦੇਸ਼ ਦੀਆਂ ਕੁੜੀਆਂ ਦੇਖ ਲਓ, ਅੱਲ੍ਹੜ ਤੇ ਮੁਟਿਆਰਾਂ ਨੀ ਪੱਤਾ ਲੈ ਕੇ ਜਾਣ ਖੇਤਾਂ ਨੂੰ, ਪੱਤਾ ਲੈ ਕੇ ਜਾਣ ਖੇਤਾਂ ਨੂੰ, ਜਿਉਂ ਕੂੰਜਾਂ ਦੀਆਂ ਡਾਰਾਂ ਨੀ ਘੱਗਰੇ ਉਹਨਾਂ ਦੇ ਲਿਸ਼ ਲਿਸ਼ ਕਰਦੇ, ਘੱਗਰੇ ਉਹਨਾਂ ਦੇ ਲਿਸ਼ ਲਿਸ਼ ਕਰਦੇ, ਜਿਉਂ ਗੋਟੇ ਚਮਕਾਰਾਂ, ਨੱਚ ਲੈ ਮੋਰਨੀਏ ਪੰਜ ਪਤਾਸੇ ਵਾਰਾਂ, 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 ਨੱਚ ਲੈ ਮੋਰਨੀਏ, ਮੋਰਨੀਏ ਪੰਜ ਪਤਾਸੇ ਵਾਰਾਂ ਵਾਰਾਂ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੋਗਾ ਨੀ ਮੋਗੇ ਦੇ ਦੋ ਸਾਧ ਸੁਣੀਦੇ, ਮੋਗੇ ਦੇ ਦੋ ਸਾਧ ਸੁਣੀਦੇ, ਬੜੀ ਉਹਨਾਂ ਦੀ ਸ਼ੋਭਾ ਨੀ ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੇ, ਆਉਂਦੀ ਜਾਂਦੀ ਨੂੰ ਘੜਾ ਚੁਕਾਉਂਦੇ, ਮਗਰੋਂ ਮਾਰਦੇ ਗੋਡਾ, ਲੱਕ ਉਹਦਾ ਪਤਲਾ ਜਿਹਾ ਭਾਰ ਚੱਲਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ ਭਾਰ ਚੱਲਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ ਭਾਰ ਚੱਲਣ ਨਾ ਜੋਗਾ, ਲੱਕ ਉਹਦਾ ਪਤਲਾ ਜਿਹਾ।
ਮਾਂ ਮੇਰੀ ਨੇ ਕੁੜਤੀ ਸਵਾਈ, ਮਾਂ ਮੇਰੀ ਨੇ ਕੁੜਤੀ ਸੁਆਤੀ, ਉੱਤੇ ਲਵਾਤੀ ਜੇਬ, ਜੇਬ ਵਿੱਚ ਡੱਬੀ, ਡੱਬੀ ਵਿੱਚ ਨਾਗ, ਨਾਗ ਤੋਂ ਮੈਂ ਬਚ ਗਈ, ਦੇਖ ਮੁੰਡੇ ਦੇ ਭਾਗ, ਨਾਗ ਤੋਂ ਮੈਂ ਬਚ ਗਈ, ਦੇਖ ਮੁੰਡੇ ਦੇ ਭਾਗ, ਨਾਗ ਤੋਂ ਮੈਂ ਬਚ ਗਈ, ਦੇਖ ਮੁੰਡੇ ਦੇ ਭਾਗ, ਨਾਗ ਤੋਂ ਮੈਂ ਬਚ ਗਈ। ਭਾਬੋ ਮੇਰੀ ਮੁਕਲਾਵੇ ਆਈ, ਭਾਬੋ ਮੇਰੀ ਮੁਕਲਾਵੇ ਆਈ, ਆਈ ਸਰ੍ਹੋਂ ਦਾ ਫੁੱਲ ਬਣ ਕੇ, ਨੀ ਗਲ ਵਿੱਚ ਉਹਦੇ ਕੈਂਠਾ ਸੋਹੇ, ਨੀ ਗਲ ਵਿੱਚ ਉਹਦੇ ਕੈਂਠਾ ਸੋਹੇ, ਸੋ ਵਿੱਚ ਸੋਨੇ ਦੇ ਮਣਕੇ ਵੇ ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ, ਉਹ ਤਾਂ ਨੱਚਦੀ ਪਟੋਲਾ ਬਣ ਕੇ, ਰੂਪ ਉਹਨੂੰ ਰੱਬ ਨੇ ਦਿੱਤਾ। ਸੁਣ ਨੀ ਕੁੜੀਏ ਨਥਨੀ ਵਾਲੀਏ, ਨਥਨੀ ਨਾ ਚਮਕਾਈਏ, ਨੀ ਖੂਹ ਟੋਭੇ ਤੇ ਚਰਚਾ ਹੋਵੇ, ਨੀ ਖੂਹ ਟੋਭੇ ਤੇ ਚਰਚਾ ਹੋਵੇ, ਚਰਚਾ ਨਾ ਕਰਵਾਈਏ, ਆਪਣੇ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, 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 ਆਪਣੇ ਬਾਬਲ ਦੀ। ਨੀ ਘਰ ਨਾ ਵੇਂਹਦੀਆਂ ਵਰ ਨਾ ਵੇਂਹਦੀਆਂ, ਨੀ ਇਹ ਘਰ ਨਾ ਵੇਂਹਦੀਆਂ ਵਰ ਨਾ ਵੇਂਹਦੀਆਂ, ਬਦਲੇ ਖੋਰੀਆਂ ਮਾਵਾਂ, ਨੀ ਨਿੱਕੀ ਹੁੰਦੀ ਦਾ ਵਿਆਹ ਕਰ ਦਿੰਦੀਆਂ, ਨੀ ਇਹ ਨਿੱਕੀ ਹੁੰਦੀ ਦਾ ਵਿਆਹ ਕਰ ਦਿੰਦੀਆਂ, ਦੇ ਕੇ ਚਾਰ ਕਲਾਵਾਂ, ਨੀ ਇੱਕ ਜੀ ਕਰਦਾ ਬਹਿ ਜਾਂ ਵੀਰ ਦੇ, ਇੱਕ ਜੀ ਕਰਦਾ ਬਹਿ ਜਾਂ ਵੀਰ ਦੇ, ਇੱਕ ਜੀ ਕਰਦਾ ਜਾਵਾਂ ਵੇ ਬਹਿ ਕੇ ਹੋਟਲ ਤੇ, ਲਿਆ ਬੁੱਢਿਆ ਕੁਛ ਖਾਵਾਂ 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 ਬਹਿ ਕੇ ਹੋਟਲ ਤੇ। ਜੇ ਮੁੰਡਿਆ ਤੂੰ ਸਾਥੋਂ ਗੋਹਾ ਚੁਕਵਾਉਣਾ, ਜੇ ਮੁੰਡਿਆ ਤੂੰ ਸਾਥੋਂ ਗੋਹਾ ਚੁਕਵਾਉਣਾ, ਟੋਕਰੀ ਲੈ ਦੇ ਤਾਰਾਂ ਦੀ ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਜੇ ਮੈਂ ਕੀ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ, ਵੇ ਮੈਂ ਧੀ ਵੱਡਿਆਂ ਸਰਦਾਰਾਂ ਦੀ। ਜਾਂ ਘੁੰਡ ਕੱਢਦੀ ਬਹੁਤੀ ਸੋਹਣੀ, ਜਾਂ ਘੁੰਡ ਕੱਢਦੀ ਕਾਣੀ, ਵੇ ਤੂੰ ਤਾਂ ਲੱਗ ਮੈਨੂੰ ਲੱਗੇ ਮਜਾਜਣ, ਵੇ ਤੂੰ ਤਾਂ ਮੈਨੂੰ ਲੱਗੇ ਮਜਾਜਣ, ਘੁੰਡ ਚੋਂ ਅੱਖ ਬਚਾ ਘੁੰਡ ਚੋਂ ਅੱਖ ਪਛਾ ਪਛਾਣੀ। ਉੱਠ ਕੇ ਨੱਚ ਲੈ ਨੀ ਬਣ ਕੇ ਗਿੱਧੇ ਦੀ ਰਾਣੀ, ਉੱਠ ਕੇ ਨੱਚ ਲੈ ਨੀ ਬਣ ਕੇ ਗਿੱਧੇ ਦੀ ਰਾਣੀ, ਉੱਠ ਕੇ ਨੱਚ ਲੈ ਨੀ ਕੇ ਗਿੱਧੇ ਦੀ ਰਾਣੀ, ਉੱਠ ਕੇ ਨੱਚ ਲੈ ਨੀ। ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਵੇ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ। ਚੁੱਪ ਕਰ ਜਾ ਸੰਗ ਲੱਗਦੀ ਮੈਨੂੰ, ਪਾ ਨਾ ਬੋਲੀ ਤੂੰ। ਚੁੱਪ ਕਰ ਜਾ ਸੰਗ ਲੱਗਦੀ ਮੈਨੂੰ, ਪਾ ਨਾ ਬੋਲੀ ਤੂੰ। ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ, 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 ਹਾਣੀਆਂ ਟਾਹਲੀ ਤੇ ਘੁੱਗੀ ਕਰੇ ਕੂੰ ਕੂੰ। ਦੋਸਤੋ, ਇੰਨੀਆਂ ਕੁ ਬੋਲੀਆਂ ਮੈਂ ਤੁਹਾਨੂੰ, ਲੰਮੀਆਂ ਬੋਲੀਆਂ ਜ਼ਿਆਦਾ ਨਹੀਂ ਬੋਲਿਆ ਜਾਂਦਾ। ਫਿਰ ਬੋਲੀਆਂ ਤਾਂ ਬਹੁਤ ਹੈਗੀਆਂ, ਬਹੁਤ ਬਹੁਤ ਜ਼ਿਆਦਾ ਮੈਨੂੰ ਆਉਂਦੀਆਂ ਬੋਲੀਆਂ। ਜੇ ਉਹ ਪਹਿਲੀਆਂ ਮੈਂ ਲੰਮੀਆਂ ਬੋਲੀਆਂ ਸੁਣਾਈਆਂ ਸੀ, ਪਹਿਲਾਂ ਇੱਕ ਵੀਡੀਓ ਬਣਾਈ ਹੋਈ ਹੈ, ਉਹ ਬੋਲੀਆਂ ਹੋਰ ਸੀਗੀਆਂ, ਇਹ ਬੋਲੀਆਂ ਬਿਲਕੁਲ ਅਲੱਗ ਹੈ। ਮੈਂ ਵੀਡੀਓ ਦੇਖ ਕੇ ਦੁਬਾਰਾ ਮੈਂ ਪਾ ਰਹੀ ਹਾਂ ਅਤੇ ਉਹ ਪਿਛਲੀਆਂ ਬੋਲੀਆਂ ਤੋਂ ਇਹ ਅਲੱਗ ਬੋਲੀਆਂ ਅਤੇ ਜ਼ਰੂਰ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਉਣਗੀਆਂ। ਪਹਿਲੀਆਂ ਵੀ ਬਹੁਤ ਪਸੰਦ, ਤੁਸੀਂ ਬਹੁਤ ਪਸੰਦ ਕੀਤੀਆਂ। ਅਤੇ ਚਲੋ ਉਦੋਂ ਤੱਕ ਇਹ ਯਾਦ ਕਰੋ, ਫਿਰ ਮੈਂ ਹੋਰ ਬੋਲੀਆਂ ਲੈ ਕੇ ਤੁਹਾਡੇ ਨਾਲ ਸਾਹਮਣੇ ਹਾਜ਼ਰ ਹੋਊਂਗੀ। ਠੀਕ ਹੈ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।